ਚੋ ਕੇ ਲਿਆਏ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ ਗਰਬੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਨੇੜੇ ਦੇ ਪਿੰਡ ਪਿੰਡ ਰੋਡੇ ਤੇ ਇੱਕ ਸਾਈਡ ਤੇ ਬਾਘੇ ਪੁਰਾਣੇ ਤੋਂ ਮੁੱਦਕੀ ਵਾਲਾ ਹਾਈਵੇ ਨੇੜੇ ਦੀ ਜਾਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਇੱਕ ਐਨੀਮਲ ਬਾਈ ਦਾ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜਗਤਾਰ ਸਿੰਘ ਤਾਰਾ ਜੀ ਤੇ ਪਿੰਡ ਨੱਥੂ ਵਾਲਾ ਗਰਬੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਅਠਵੰਜਾ ਪੰਤਾਲੀ ਚਾਰ ਸੌ ਉੱਨੀ।
ਠੀਕ ਹੈ ਜੀ। ਅੱਜ ਇੱਕ ਐਨੀਮਲ ਸੇਲ ਆ, ਇਹ ਗਾਂ ਦੀ ਕੀ ਡਿਟੇਲ ਆ ਜੀ?
ਹਾਂਜੀ, ਇਹ ਵੀਰੇ ਆਪਾਂ ਲਿਆਂਦੀ, ਕੱਲ੍ਹ ਹੀ ਆਈ ਇਹ, ਠੀਕ ਹੈ ਜੀ।
ਠੀਕ ਹੈ ਜੀ।
ਕੱਲ੍ਹ ਆਈ ਆ, ਗਿਆਰਾਂ ਕਿੱਲੋ ਦੁੱਧ ਚੋ ਕੇ ਲਿਆਏ ਆ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਕੱਲ੍ਹ ਰਾਤ ਹੀ ਆਈ ਇਹ, ਇਹ ਨਹੀਂ ਪਤਾ ਕਿੰਨਾ ਕੱਢੂਗੀ, ਦਸ ਕੱਢੂ ਜਾਂ ਗਿਆਰਾਂ ਹੀ ਕੱਢ ਦੇਵੇ।
ਅੱਛਾ ਜੀ।
ਪਸ਼ੂ ਓਪਰਾ ਕਰ ਜਾਂਦਾ ਪਸ਼ੂ, ਕੱਲਾ ਕਰਦੇ ਰੰਭੀ ਜਾਂਦੀ, ਪੱਠੇ ਨਹੀਂ ਖਾਂਦੀ ਹਜੇ।
ਠੀਕ, ਥੋੜ੍ਹਾ ਜਿਹਾ ਉਪਰਾ ਵੀ ਕਰ ਜਾਂਦਾ। ਹਾਂਜੀ, ਠੀਕ ਆ ਜੀ।
ਆਹ ਵੇਖ ਲਓ, ਪੱਠੇ ਉਵੇਂ ਪਏ, ਖਾਂਦੀ ਨਹੀਂ ਛੇਤੀ ਪੱਠੇ ਹਜੇ।
ਠੀਕ ਆ ਜੀ।
ਤੇ ਇਹ ਵੀਰੇ ਆਹ ਵੇਖਣ ਵਾਲਾ ਕਹਿ ਦਿੰਦਾ ਦੂਜੇ ਤੀਜੇ, ਅਗਲੇ ਨੇ ਆਪਦੀ ਵੇਖ ਕੇ ਲੈਣੀ ਆ, ਆਪਾਂ ਕਿਹੜਾ ਸਵਾਈ ਆ ਘਰੇ, ਠੀਕ ਆ ਜੀ।
ਤੇ ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ? ਸਹੀ ਗੱਲ ਆ ਜੀ। ਲਿਆਂਦੀ ਹੋਈ ਆਪਣੀ, ਜਾਣੀ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ ਬਾਡੀ ਸਟਰਕਚਰ ਤੋਂ, ਦੂਜੇ ਜਾਂ ਤੀਜੇ ਸੂਏ ਅੰਦਾਜ਼ਾ ਲਾ ਲਓ।
ਅਗਲੇ ਨੇ ਵੇਖ ਲਈ, ਲਿਆਂਦੀ ਹੋਈ ਆ। ਹਾਂਜੀ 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 ਹਾਂਜੀ।
ਫੇਸ ਕੁਆਲਿਟੀ ਸੋਹਣੀ ਆ। ਬੱਚਾ ਐਕਸਪਾਇਰੀ ਹੋਇਆ ਵਾ। ਕਿੰਨਾ ਕੁ ਟਾਈਮ ਹੋ ਗਿਆ, ਮਾਲਕਾਂ ਨੇ ਕਿੰਨਾ ਟਾਈਮ ਦੱਸਿਆ ਸੂਈ ਨੂੰ ਜੀ?
ਉਹ ਤਾਂ ਬਾਈ ਆਂਦੇ ਦੋ ਕੁ ਮਹੀਨੇ, ਢਾਈ ਮਹੀਨੇ ਹੋਏ ਸੂਈ ਨੂੰ।
ਠੀਕ ਹੈ ਜੀ।
ਪਰ ਇੱਕ ਜਿਹੜਾ ਨਾ ਆਪਾਂ ਝੂਠ ਨਹੀਂ ਮਾਰਨਾ, ਪਰਲਾ ਥਣ ਕਵੈਲੀ ਵਾਲਾ ਉਹ ਚ ਅੱਧਾ ਅੱਧਾ ਜੀ, ਮੂੰਹ ਮਗਰਲੇ ਜਿਹੜੇ ਥਣ ਆ ਤਿੰਨੇ ਉਹ ਪੂਰੇ ਓਕੇ ਆ, ਠੀਕ ਹੈ ਜੀ।
ਅੱਧਾ, ਠੀਕ ਹੈ ਜੀ। ਹਾਂਜੀ, ਠੀਕ ਆ ਜੀ।
ਪਰਲਾ ਅੱਧਾ।
ਬਾਈ ਕਹਿੰਦਾ ਆਪਾਂ ਸਾਫ ਸਾਫ ਸੁਥਰਾ ਕੰਮ ਕਰਨਾ। ਇੱਕ ਥਣ ਚੋਂ ਦੁੱਧ ਘੱਟ ਆਉਂਦਾ ਬਹਿਣੀ ਵਾਲੇ ਪਾਸੇ ਚੋਂ, ਬਹਿਣੀ ਵਾਲੇ ਪਾਸੇ, ਕਵਹਿਣੀ ਵਾਲੇ ਪਾਸੇ ਤੋਂ ਇੱਕ ਥਣ ਚੋਂ ਦੁੱਧ ਘੱਟ ਆ।
ਹਾਂਜੀ, ਬਹਿਣੀ ਵਾਲੇ, ਕਵਹਿਣੀ ਵਾਲਾ ਮੂਹਰਲੇ ਚੋਂ
ਤਿੰਨ ਥਣ ਪ੍ਰੋਪਰ ਓਕੇ ਆ। ਠੰਡੀ ਸੀਲ ਪੂਰੀ ਆ ਜੀ।
ਅੱਧਾ ਘੱਟ, ਅੱਧਾ ਅੱਧਾ ਥਣ ਉਹ।
ਠੀਕ ਆ ਜੀ, ਕੱਢ ਲਓ ਜੀ ਬਾਹਰ। ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ ਆਪਾਂ ਸਾਫ਼ ਦੱਸ ਕੇ ਦੇਣੀ ਆ। ਮਾਲਕਾਂ ਤੋਂ ਲਿਆਂਦੀ ਹੋਈ, ਉਹਨਾਂ ਨੇ ਗਿਆਰਾਂ ਕਿਲੋ ਦੁੱਧ ਘਰੋਂ ਚਵਾ ਕੇ ਦਿੱਤੀ ਆ ਜੀ। ਬਾਕੀ ਥੋੜ੍ਹਾ ਜਿਹਾ ਗਰਮੀ ਦਾ ਵੀ ਕਰ ਜਾਂਦਾ ਪਸ਼ੂ, ਉਪਰਾ ਕਰਦਾ। ਰਾਤ ਹੀ ਆਈ ਬਾਈ ਕੋਲ। ਵਪਾਰ ਦਾ ਕੰਮ ਕਰਦੇ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ। ਫੇਸ ਕੁਆਲਿਟੀ ਸੋਹਣੀ ਆ, ਬਾਡੀ ਸਟਰਕਚਰ ਚੰਗਾ ਜੀ। ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਲਓ, ਬਹੁਤ ਸੋਹਣਾ ਥਣ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਕੱਢ ਲਓ ਜੀ ਬਾਹਰ। ਬਾਕੀ ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਵਜੇ ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ ਕਿ ਸ਼ਾਮ ਤੱਕ ਹਵਾਨਾ ਭਰ ਲੈਣਾ ਜੀ ਗਾਂ ਨੇ। ਦੇਖ ਸਕਦੇ ਹੋ ਤੁਸੀਂ ਥਣਾਂ ਦੀ ਕੁਆਲਿਟੀ। ਲਿਆ ਵੀਰ ਵਾਪਸ। ਹੈਵੀ ਬਾਡੀ weight ਦੀ, ਬਾਡੀ ਸਟਰਕਚਰ ਨੇੜੇ ਤੋਂ ਚੈੱਕ ਕਰ ਲਓ ਜੀ। ਪ੍ਰਿੰਟ ਵਗੈਰਾ ਵਧੀਆ, ਫੇਸ ਕੁਆਲਿਟੀ ਸੋਹਣੀ ਹੈ ਜੀ। ਬੱਚਾ ਐਕਸਪਾਇਰੀ ਹੋਇਆ ਵਾ, ਤੋਕੜ ਗਾਂ, ਛੋਟੇ ਮੁੱਲ ਦੀ ਸੇਲ ਆ ਬਾਈ ਦੀ।
ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਕੀ ਮੁੱਲ ਆ ਜੀ ਇਹਦਾ?
ਬਾਈ ਲੈਣ ਦੇਣਾ ਮੁੱਲ ਜ਼ਿਆਦਾ ਨਹੀਂ ਕਰਨਾਗਾ, ਆਪਾਂ ਚੌਵੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ, ਮਾਨਤਾਨ ਹੋ ਜੂ ਤੁਹਾਡਾ ਕਨਾ?
ਠੀਕ ਹੈ ਜੀ, ਕੋਈ ਨਹੀਂ, ਜਿਹੜਾ ਕੋਈ ਫੋਨ ਲਾਵੇ ਭਰਾ ਉਹਦਾ ਮਾਣ ਤਾਣ ਕਰ ਦਿਆਂਗੇ।
ਠੀਕ ਆ ਜੀ, ਚੌਵੀ ਹਜ਼ਾਰ ਰੁਪਿਆ ਬਾਈ ਨੇ ਮੁੱਲ ਰੱਖਿਆ, ਗਿਆਰਾਂ ਕਿਲੋ ਦੁੱਧ ਆ। ਜਿਹੜੇ ਵੀਰ ਨੂੰ ਪਸੰਦ ਆਊਗੀ ਬਾਈ ਨਾਲ ਕਨੈਕਟ ਕਰ ਸਕਦੇ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।